ਸਥਾਨਕ ਕਸਬੇ ਨਜ਼ਦੀਕ ਪਿੰਡ Qutabdin Wala ਅਤੇ sultanwala pind ਵਿਖੇ ਹੜ੍ਹ ਪੀੜਤ ਏਰੀਏ ਸਮੇਤ ਲਗਭਗ ਸਾਰਿਆਂ ਦੇ ਲਈ ਚਮੜੀ ਅਤੇ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਆਯੋਜਨ Sat Sri Akaal Welfare Trust ਅਤੇ Khalsa Unity Mumbai ਦੇ ਵੱਲੋਂ ਕੀਤਾ ਗਿਆ ਸੀ। ਇਸ ਕੈਂਪ ਨੂੰ ਭਾਈ ਜੱਸਾ ਸਿੰਘ ਮੈਮੋਰੀਅਲ ਹਸਪੀਟਲ ਦੇ ਵੱਲੋਂ ਦਵਾਈਆਂ ਮੁਹੱਈਆ ਕਰਵਾਈਆਂ ਗਈਆਂ। ਇਸ ਕੈਂਪ ਦੇ ਵਿੱਚ ਪੂਰਨ ਸਿੰਘ ਬਾਂਗਾ ਅਤੇ ਗੁਰਮੀਤ ਸਿੰਘ ਗੁਜਰਾਲ ਟਰਸਟੀ ਮੈਂਬਰਾਂ ਸਮੇਤ ਡਾਕਟਰ ਵਿਜੇ ਕ੍ਰਿਸ਼ਨਾ ਜਗਤਾ, ਡਾਕਟਰ ਪ੍ਰਮੋਦ ਈਗੜੇ, ਡਾਕਟਰ ਪੰਸਾਰੀ ਅਤੇ ਡਾਕਟਰ ਸਲਮਾਨ ਖਾਨ ਜੀ ਨੇ ਭਾਗ ਲਿਆ। ਉਹਨਾਂ ਦੱਸਿਆ ਕਿ ਦੋ ਅਕਤੂਬਰ ਸ਼ਾਮ ਤੱਕ ਲਗਭਗ ਇੱਕ ਸੌ ਪੰਜਾਹ ਮਰੀਜ਼ਾਂ ਨੇ ਇਸ ਕੈਂਪ ਦੇ ਵਿੱਚ ਆਪਣਾ ਚੈੱਕਅਪ ਕਰਵਾਇਆ।
बहुत ज़्यादा पानी के कारण जो हालात हुआ है, अब चालीस दिन का पानी सहन करना यह एक बॉडी के लिए बहुत कुछ हार्मफुल चीज़ है। पानी के कारण बहुत कंटामिनेशन हुआ है, skin infaction हुआ है, फंगल इन्फेक्शन तो इतना हुआ है कि पेशेंट का इतना प्रॉब्लम है कि अक्खा बॉडी पूरा लाल हो गया है। जिनके स्किन क्रीम, जिनके lotions, fungal tablet, anti fungal tablet, permethrin cream दिए हमको। अंडर ट्रीटमेंट में हमको इतना भी मिला कि यहाँ पे आंखों का कंटामिनेशन भी बहुत हुआ है, जिनका हमने काफ़ी इसमें चश्मे का चेक करना, आई ड्रॉप्स दिए बहुत से।
ਇਹ ਕੈਂਪ ਦੋ ਅਕਤੂਬਰ ਤੋਂ ਲੈ ਕੇ ਚਾਰ ਅਕਤੂਬਰ ਤੱਕ ਜੋ ਹੈ ਇਹ ਮੁਕੰਮਲ ਚੱਲਿਆ ਤੇ ਇਸ ਕੈਂਪ ਦੇ ਵਿੱਚ ਜਿੱਥੇ ਚਮੜੀ ਦੀ ਚੈੱਕਅਪ ਦੇ ਨਾਲ ਦਵਾਈ ਦਿੱਤੀ ਗਈ ਤੇ ਉੱਥੇ ਹੀ ਅੱਖਾਂ ਦਾ ਚੈੱਕਅਪ ਵੀ ਕੀਤਾ ਗਿਆ। ਉਹਨਾਂ ਇਹ ਵੀ ਕਿਹਾ ਕਿ ਜ਼ਰੂਰਤ ਵਾਲੇ ਲੋਕਾਂ ਨੂੰ ਐਨਕਾਂ ਵੀ ਮੁਹੱਈਆ ਕਰਵਾਈਆਂ ਗਈਆਂ ਤੇ ਇਸ ਕੈਂਪ ਨੂੰ ਨੇਪਰੇ ਚਾੜ੍ਹਨ ਦੇ ਲਈ ਸਰਦਾਰ ਤਾਰਾ ਸਿੰਘ ਨੰਬਰਦਾਰ ਅਤੇ ਸਾਬਕਾ ਸਰਪੰਚ ਕੁਤਬਦੀਨ ਵਾਲੇ ਜਥੇਦਾਰ ਮਲੂਕ ਸਿੰਘ ਦੀ ਭੂਮਿਕਾ ਵੀ ਸਲਾਹਣਯੋਗ ਹੈ। ਇਸ ਕੈਂਪ ਦੇ ਵਿੱਚ ਆਹੂਜਾ ਟੈਕਸਟਾਈਲ ਦੇ ਵੱਲੋਂ ਔਰਤਾਂ ਦੇ ਨਵੇਂ ਸੂਟਾਂ ਦੀ ਸੇਵਾ ਵੀ ਕੀਤੀ ਗਈ।
Sat Sri Akaal Trust Khalsa Unity Sardar Gurinder Singh ji Bawa ਦੇ ਸਹਿਯੋਗ ਨਾਲ ਅਸੀਂ ਬੰਬੇ ਤੋਂ ਡਾਕਟਰਾਂ ਦੀ ਟੀਮ ਲੈ ਕੇ ਇੱਥੇ ਪੁੱਜੇ ਹਾਂ। ਜਿੰਨੀਆਂ ਵੀ ਬਾਠੀ ਸੰਸਥਾਵਾਂ ਹਨ, ਉਹ ਸ਼ਹਿਰਾਂ ਵਿੱਚ ਸੇਵਾ ਕਰ ਰਹੀਆਂ ਹਨ ਜਾਂ ਵੱਡੇ ਪਿੰਡਾਂ ਵਿੱਚ ਸੇਵਾ ਕਰ ਰਹੀਆਂ ਹਨ, ਲੇਕਿਨ ਜਿਹੜੇ ਛੋਟੇ ਛੋਟੇ ਪਿੰਡ ਹਨ, ਜਿਨ੍ਹਾਂ ਕੋਲ ਪੰਜ ਕਿੱਲੇ, ਦਸ ਕਿੱਲੇ ਜ਼ਮੀਨ ਹੈ, ਉੱਥੇ ਕੋਈ ਨਹੀਂ ਪਹੁੰਚ ਰਿਹਾ। ਅਸੀਂ ਪਿਛਲੇ ਤਿੰਨ ਦਿਨਾਂ ਤੋਂ ਇੱਥੇ ਕੈਂਪ ਲੱਗੇ ਹੋਏ ਹਨ। ਇਹ ਪਾਣੀ ਚੜ੍ਹਨ ਦੇ ਕਰਕੇ ਜਿਹੜੇ ਚਮੜੀ ਜਾਂ ਕਰ- ਪੈਰ ਗਲ ਗਏ ਸਨ ਜਾਂ ਹੱਥ ਗਲ ਗਏ ਸਨ ਲੋਕਾਂ ਦੇ, ਉਹਨਾਂ ਵਾਸਤੇ ਅਸੀਂ ਕੋਸ਼ਿਸ਼ ਇਹ ਕਰਨੇ ਹਾਂ ਕਿ ਜਿਨ੍ਹਾਂ ਨੂੰ ਚਸ਼ਮਿਆਂ ਦੀ ਲੋੜ ਹੈ, ਉਹਨਾਂ ਨੂੰ ਅਸੀਂ ਉਹ ਚਸ਼ਮੇ ਵੀ ਪਹੁੰਚਾਵਾਂਗੇ। ਜੋ ਮੇਨ ਇਹਨਾਂ ਦੀ ਲੋੜ ਹੈ, ਡੀਜ਼ਲ ਔਰ ਯੂਰੀਆ ਦੀ ਲੋੜ ਹੈ। ਜੇ ਯੂਰੀਆ ਮਿਲੇਗਾ ਇਹਨਾਂ ਨੂੰ, ਡੀਜ਼ਲ ਮਿਲੇਗਾ ਤੇ ਹਲ ਚਲਾਣਗੇ, ਫਸਲ ਹੋਏਗੀ, ਫਸਲ ਹੋਣ ਤੋਂ ਬਾਅਦ ਇਹਨਾਂ ਦੀ ਆਮਦਨੀ ਆ ਜਾਏਗੀ ਤੇ ਤਾਂ ਫਿਰ ਇਹ ਬਾਅਦ ਵਿੱਚ ਆਪਣਾ ਕਾਰੋਬਾਰ ਵਸਾ ਸਕਣਗੇ। ਜਿਸ ਨੇ ਵੀ ਜੋ ਵੀ ਮਦਦ ਕਰਨੀ ਹੈ, ਕਿਰਪਾ ਕਰਕੇ ਛੋਟੇ ਛੋਟੇ ਪਿੰਡਾਂ ਜਾਓ।
ਬਿਨਾਂ ਕੋਈ ਸਮੇਂ ਵਿਅਰਥ ਕੀਤੇ ਹੋਏ ਸਰਦਾਰ ਪੂਰਨ ਸਿੰਘ ਜੀ ਨੂੰ ਇਹ ਹਾਮੀ ਭਰ ਦਿੱਤੀ ਕਿ ਅਸੀਂ Punjab ਜ਼ਰੂਰ ਜਾਵਾਂਗੇ ਔਰ ਆਪਣੇ ਸਾਰੇ ਜਿਤਨੇ ਵੀ ਭੈਣ ਭਰਾ ਹੈਗੇ ਨੇ, ਜੋ ਹਰ ਵਕਤ ਪੂਰੀ ਦੁਨੀਆ ਦੀ ਸੇਵਾ ਕਰਦੇ ਨੇ, ਉਹਨਾਂ ਦੀ ਸੇਵਾ ਲਈ ਅਸੀਂ ਪਿੱਛੇ ਨਹੀਂ ਹਟਣਾ।
ਇੱਥੇ ਖੇਤਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਇੱਥੇ ਬੰਦਿਆਂ ਦੀ ਚਮੜੀ ਦੀ ਬਿਮਾਰੀਆਂ ਦਾ ਔਰ ਅੱਖਾਂ ਦੀ ਬਿਮਾਰੀਆਂ ਦਾ ਜੋ ਉਹਨਾਂ ਨੂੰ ਇਸ ਬਾੜ ਕਰਕੇ ਜੋ ਵਿਪਤਾ ਉਹਨਾਂ ਦੇ ਸਰੀਰ ਦੇ ਉੱਤੇ ਆਈ ਹੈ, ਇਹ ਸਾਡੀ ਪ੍ਰਾਇਮਰੀ ਜੋ ਹੈ ਕਿ ਸਭ ਤੋਂ ਪਹਿਲੇ ਇਹ ਠੀਕ ਕਰਨਾ ਹੈ। ਅਗਰ ਇਨਸਾਨ ਬਚੇਗਾ ਤੇ ਉਹ ਤਰੱਕੀ ਦੁਬਾਰਾ ਕਰ ਲੇਗਾ। ਤੇ ਖੇਤੀਬਾੜੀ ਨੂੰ ਹੁਣ ਅੱਗੇ ਕਰਨ ਵਾਸਤੇ ਉਹਨਾਂ ਨੂੰ ਪੁਰਾਣਾ ਜੋ ਕਿੱਚੜ, ਪਾਣੀ, ਰੇਤੀ ਹੈਗੀ ਹੈ, ਉਹ ਹਟਾਉਣ ਵਾਸਤੇ ਟਰੈਕਟਰ ਤੇ ਲਗਭਗ ਹਰ ਇੱਕ ਕਿਸਾਨ ਕੋਲ ਹੈਗੇ ਨੇ, ਲੇਕਿਨ ਉਹਨਾਂ ਨੂੰ ਭਰਨ ਵਾਸਤੇ ਡੀਜ਼ਲ ਦੇ ਪੈਸੇ ਨਹੀਂ ਹੈਗੇ ਜਿਹਦੇ ਨਾਲ ਉਹ ਸਾਫ਼ ਕਰ ਸਕਣ, ਤੇ ਡੀਜ਼ਲ ਦੀ ਵਿਵਸਥਾ ਅਸੀਂ ਕਰਾਂਗੇ। ਮੈਂ ਧੰਨਵਾਦ ਕਰਦਾ ਹਾਂ ਸਾਰੀ ਸੰਗਤ ਦਾ ਬੰਬੇ ਦੀ, ਜਿਨ੍ਹਾਂ ਨੇ ਇਸ ਕਾਰਜ ਵਿੱਚ ਆਪਣਾ ਤਨ ਮਨ ਧਨ ਨਾਲ ਸਹਿਯੋਗ ਕੀਤਾ ਹੈ। ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਉਹਨਾਂ ਦਾ ਦਸਵੰਧ ਸਫਲ ਹੋਵੇ ਔਰ ਅੱਗੇ ਤੋਂ ਇਸੇ ਤਰ੍ਹਾਂ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਧੰਨਵਾਦ ਕਰਦਾ। ਸੋ ਜਿੱਥੇ ਇਹ ਸਾਡਾ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਮੈਂ ਸਮਝਦਾ ਕਿ ਹਰ ਇੱਕ ਦਾ ਹੀ, ਵਪਾਰੀ ਦਾ, ਮਜ਼ਦੂਰ ਦਾ, ਸਭ ਦਾ ਨੁਕਸਾਨ ਹੋਇਆ। ਇਹ ਲੋਕਾਂ ਦੀਆਂ ਫੀਸਾਂ ਉਹ ਵੀ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ। ਸੋ ਇਸ ਵਾਸਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਪ੍ਰਸਥਿਤੀਆਂ ਹਨ, ਜਿਨ੍ਹਾਂ ਨੂੰ ਅਸੀਂ ਜ਼ੀਰੋ ਗਰਾਊਂਡ ਤੋਂ ਲੈ ਕਰਕੇ ਚੱਲਾਂਗੇ ਤੇ ਉਹ ਜਿਹੜਾ ਇਹਨਾਂ ਨੂੰ ਫਿਰ ਅਸੀਂ ਜਿਹੜਾ ਉਹ ਕਾਮਯਾਬ ਕਰ ਸਕਾਂਗੇ। ਤੇ ਆ ਕਰਕੇ ਇੱਥੇ ਆਣ ਕਰਕੇ ਇਹਨਾਂ ਨੇ ਸਾਡੇ ਜਿਹੜੇ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਹਨ ਕਰਦਾ ਹੈ ਤੇ ਰੋਮ ਰੋਮ ਕਰਕੇ ਮੈਂ ਰਿਣੀ ਹਾਂ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।